ਗੜ੍ਹਸ਼ੰਕਰ ਅਧੀਨ ਪੈਂਦੇ ਇਲਾਕਾ ਬੀਦ ਦੇ ਪਿੰਡ ਬਸੀ ਬਸਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਲੰਘੀ ਰਾਤ ਅਣਪਛਾਤੇ ਚੋਰ ਚਾਰ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਤੇ ਹੱਥ ਸਾਫ਼ ਕਰਕੇ ਫਰਾਰ ਹੋ ਗਏ, ਜਦੋਂ ਕਿ ਪੀੜਤ ਪਰਿਵਾਰਾਂ ਨੂੰ ਇਸ ਵਾਰਦਾਤ ਦਾ ਸਵੇਰੇ ਪਤਾ ਚੱਲਿਆ। ਮਿਲੀ ਜਾਣਕਾਰੀ ਅਨੁਸਾਰ ਗੁਰਮੇਲ ਸਿੰਘ, ਜੱਗਾ ਰਾਮ, ਦਿਲਬਾਗ ਦੇ ਘਰਾਂ 'ਚ ਚੋਰਾਂ ਨੇ ਜਿੰਦੇ ਤੋੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਰਮੇਲ ਸਿੰਘ ਜੋ ਕਿ ਦਿਹਾੜੀ ਕਰਕੇ ਪਰਿਵਾਰ ਦਾ ਪੇਟ ਪਾਲਦਾ ਸੀ ਤੇ ਢਿੱਡ ਕੁੱਟ-ਕੁੱਟ ਕੇ ਪੈਸੇ ਇਕੱਠੇ ਕਰ ਰਿਹਾ ਸੀ। ਉਸ ਗਰੀਬ ਨਾਲ ਵਾਪਰੀ ਇਸ ਵਾਰਦਾਤ ਨਾਲ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਪੀੜਤ ਪਰਿਵਾਰਾਂ ਦੇ ਦੱਸਣ ਮੁਤਾਬਕ ਉਹਨਾਂ ਦਾ 8 ਲੱਖ ਦੇ ਕਰੀਬ ਨੁਕਸਾਨ ਹੋਇਆ ਹੈ। ਪਿੰਡ 'ਚ ਇੰਨੀ ਵੱਡੀ ਵਾਰਦਾਤ ਤੋਂ ਬਾਅਦ ਲੋਕਾਂ 'ਚ ਸਹਿਮ ਦਾ ਮਾਹੌਲ ਫੈਲ ਗਿਆ ਹੈ। ਇਸ ਸੰਬੰਧੀ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਣਜੀਤ ਸੂਦ, ਸਾਬਕਾ ਸਰਪੰਚ ਵਿਨੋਦ ਕੁਮਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਚੋਰਾਂ ਨੂੰ ਜਲਦੀ ਫੜ ਕੇ ਗਰੀਬ ਪਰਿਵਾਰ ਦਾ ਸਮਾਨ ਦਿਵਾ ਕੇ ਉਹਨਾਂ ਨੂੰ ਇਨਸਾਫ ਦਿਲਾਇਆ ਜਾਵੇ। ਇਸ ਘਟਨਾ ਸੰਬੰਧੀ ਪਤਾ ਲੱਗਣ ਤੇ ਪੁਲਿਸ ਚੌਂਕੀ ਬੀਣੇਵਾਲ ਬੀਤ ਇੰਚਾਰਜ ਸਬ ਇੰਸਪੈਕਟਰ ਸਤਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ।
ਅੱਛਾ, ਕੀ ਨਾਂ ਹੈ, ਨਾਂ ਕੀ ਹੈ ਆਪਣਾ?
Mera Punjab News ਲਈ ਗੜ੍ਹਸ਼ੰਕਰ ਤੋਂ ਅਸ਼ਵਨੀ ਸਹਿਜਪਾਲ ਦੀ ਵਿਸ਼ੇਸ਼ ਰਿਪੋਰਟ।
ਅੱਛਾ, ਇੱਧਰ ਸੁੱਤੇ ਪਏ ਤੁਸੀਂ?
ਹਾਂਜੀ, ਮੈਂ ਦੂਜੇ ਕਮਰੇ 'ਚ ਸੁੱਤਾ ਵਾ, ਨਾਲ ਦੇ ਕਮਰੇ 'ਚ ਨੇ ਬੱਚੇ ਸੁੱਤੇ ਵੀ ਸਾਰੇ। ਹਾਂਜੀ।
ਕਿੰਨਾ ਕਿੰਨਾ ਨੁਕਸਾਨ ਆਪਣਾ?
2 ਲੱਖ ਦੇ ਕਰੀਬ ਹੋ ਗਿਆ ਜੀ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ ਪਤਾ ਲੱਗਿਆ ਜੀ। ਪਤਾ ਨਹੀਂ ਕਿਹੜੀ ਚੀਜ਼ ਨਾਲ ਜੰਦੇ ਕੱਟੇ ਜੀ, ਕਿਆ ਕੀਤਾ, ਕਿਸ ਟਾਈਮ ਆਏ, ਕਿਸ ਟਾਈਮ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਅੱਜ ਬਹੁਤ ਬੜੇ ਦੁੱਖ ਦੀ ਗੱਲ ਹੈ, ਥਾਣਾ ਗੜ੍ਹਸ਼ੰਕਰ ਪੈਂਦੇ ਪਿੰਡ ਬਸੀ ਬਸਤੀ, ਜਿੱਥੇ ਕਿ ਰਾਤ ਤਕਰੀਬ ਚਾਰ ਘਰਾਂ ਦੇ ਚੋਰੀ ਹੋਈ ਹੈ, ਜਿਸ ਵਿੱਚ ਕਿ ਲੱਖਾਂ ਦਾ ਸਮਾਨ, ਸੋਨਾ, ਚਾਂਦੀ ਤੇ ਕੈਸ਼ ਵਗੈਰਾ ਦੀ ਲੁੱਟ ਹੋਈ ਹੈ। ਤੇ ਸਾਨੂੰ ਇੱਦਾਂ ਲੱਗਦਾ ਹੈਗਾ ਵੀ ਜਿਹੜੇ ਚੋਰੀ ਹੋਈ ਹੈ, ਇਹ ਇੱਕ ਬਹੁਤ ਵੱਡਾ ਹਾਦਸਾ ਹੈ, ਸਾਡੇ ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਵਿੱਚ ਕਿ ਇਹਦੀ ਪੂਰਤੀ ਜਿਹੜੀ ਹੈ ਸਾਡੇ ਗਰੀਬ ਪਰਿਵਾਰਾਂ ਦੀ ਕਿਸੇ ਤਰੀਕੇ ਨਾਲ ਵੀ ਹੋਣੀ ਚਾਹੀਦੀ ਹੈ। ਅਸੀਂ ਪੁਰਜ਼ੋਰ ਪੁਲਿਸ ਨੂੰ ਬਕਾਇਦਾ ਤੌਰ ਤੇ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਚੋਰੀਆਂ ਹੋਈਆਂ ਹਨ, ਇਹਨਾਂ ਨੂੰ ਬਰਾਮਦ ਕਰਕੇ ਇਹਨਾਂ ਗਰੀਬਾਂ ਦੇ ਹਵਾਲੇ ਜਿਹੜਾ ਹੈਗਾ ਇਹਨਾਂ ਦਾ ਸਮਾਨ ਕੀਤਾ ਜਾਵੇ।
ਐਸਆਈ ਚੌਂਕੀ ਹਾਜ਼ਰ ਸੀ। ਬਜਰੀਆ ਟੈਲੀਫੋਨ ਕੰਟਰੋਲ ਰੂਮ ਤੋਂ ਮਸੂਲ ਹੋਇਆ ਕਿ ਪਿੰਡ ਬੱਸੀ ਦੇ ਵਿੱਚ ਤਿੰਨ ਚਾਰ ਘਰਾਂ 'ਚ ਚੋਰੀ ਹੋ ਗਈ ਆ, ਜਿਸ ਤੇ ਮਨ ਏਐਸਆਈ ਸਮੇਤ ਸਾਥੀ ਮੌਕੇ ਤੇ ਪੁੱਜਾ ਤੇ ਮੌਕੇ ਤੇ ਜਾਇਜ਼ਾ ਲਿਆ ਜਾ ਕੇ ਸਾਰੇ ਘਰਾਂ ਦੀ ਆਪਣੇ ਮੂਵੀ ਬਣਾਈ ਆਪਾਂ, ਨਕਸ਼ੇ ਬਣਾਇਆ, ਨਾਲੇ ਪੁੱਛਗਿੱਛ ਕੀਤੀ ਆ ਵੀ ਕਿੰਨਾ ਕਿੰਨਾ ਸੋਨਾ ਹੈ। ਤਕਰੀਬਨ ਗੁਰਮੇਲ ਸਿੰਘ ਅਤੇ ਜਗਤ ਰਾਮ, ਗੁਰਮੇਲ ਸਿੰਘ ਅਤੇ ਰਾਮ ਸਿੰਘ ਅਤੇ ਦਿਲਬਾਗ ਸਿੰਘ, ਚਾਰਾਂ ਘਰਾਂ ਵਿੱਚ ਚੋਰੀ ਹੋਈ ਆ, ਜਿਹੜੀ ਉਹ ਆਪਾਂ ਹੁਣ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।